ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਜਾਰੀ ਹੈ, ਲੇਕਿਨ ਇਸੀ ਵਿਚਾਲੇ ਸੁਨੀਲ ਜਾਖੜ BJP ਵਰਕਰਾਂ ਨੂੰ ਲੈ ਕੇ ਵਿਧਾਨ ਸਭਾ ਦੇ ਗੇਟ ਤੇ ਪਹੁੰਚਦੇ ਨੇ। ਕਹਿੰਦੇ ਅਸੀਂ ਸਪੀਕਰ ਸਾਹਿਬ ਨੂੰ ਮਿਲਣਾ, ਔਰ ਸਿੱਧੇ ਤੌਰ ਤੇ ਉਸ ਨੂੰ ਲੈ ਕੇ ਹੁਣ ਜਿਸ ਢੰਗ ਦੇ ਨਾਲ ਸੁਰੱਖਿਆ ਵਧਾਈ ਗਈ ਹੈ ਔਰ ਵਿਧਾਇਕ ਜਿਹੜੇ ਨੇ ਉਹ ਵੀ ਪੈਦਲ ਆਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਸ ਢੰਗ ਦੇ ਨਾਲ ਉਹਨਾਂ ਨੇ ਗੇਟ ਨੂੰ ਬਲੌਕ ਕੀਤਾ, ਧਰਨਾ ਕੀਤਾ, ਉਸ ਤੋਂ ਬਾਅਦ ਵੱਡਾ ਜਾਮ ਹੋ ਗਿਆ। ਸਰ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਕਿਸਾਨਾਂ ਦਾ ਮਸਲਾ ਫਿਰ ਤੋਂ ਭਖਦਾ ਨਜ਼ਰ ਆਇਆ, ਸੁਨੀਲ ਜਾਖੜ ਹੋਰੀ ਕਿਸਾਨਾਂ ਦਾ ਮਸਲਾ ਲੈ ਕੇ ਫਿਰ ਵਿਧਾਨ ਸਭਾ ਪਹੁੰਚ ਗਏ?
ਜਿਹੜੇ ਸੁਨੀਲ ਜਾਖੜ ਹੋਣੀ ਆ, ਬੇਬੁਨਿਆਦ ਹੀ ਕਰ ਰਹੇ ਆ, ਕਿਉਂਕਿ ਮੋਦੀ ਦੇ ਉਹ ਕਰਿੰਦੇ ਨੇ ਤੇ ਮੋਦੀ ਵੱਲੋਂ ਹੀ, ਜੇ ਮੋਦੀ ਆਪਣੇ ਕਿਸਾਨਾਂ ਦੀਆਂ ਗੱਲਾਂ ਮੰਨ ਲੇ ਤੇ ਲੋੜ ਹੀ ਨਹੀਂ ਧਰਨੇ ਲਾਉਣ ਦੀ, ਲੋੜ ਹੀ ਨਹੀਂ। ਪੰਜਾਬ ਦੇ ਲੋਕ ਵਿਹਲੇ ਥੋੜ੍ਹੀ ਇੰਨੇ ਕਿ ਧਰਨੇ ਲਾ ਕੇ ਬੈਠਣ। ਪੰਜਾਬ ਦੇ ਲੋਕਾਂ ਦੀ ਮਜਬੂਰੀ ਆ ਕਿ ਮੋਦੀ ਆਪਣੇ ਜਿਹੜੇ ਕਾਨੂੰਨਾਂ ਨੂੰ ਵਾਪਸ ਨਹੀਂ ਲੈ ਲਿਆ, ਉਹਨਾਂ ਦੀਆਂ ਗੱਲਾਂ ਜਿਹੜੀਆਂ ਕਹੀਆਂ ਸੀਗੀਆਂ ਉਹਨਾਂ ਨੂੰ ਮੰਨ ਨਹੀਂ ਰਿਹਾ, ਜਿਹਦਾ ਕਰਕੇ ਅੱਜ ਲੋਕਾਂ ਨੂੰ, ਪੰਜਾਬ ਦਿਆਂ ਨੂੰ ਉੱਥੇ ਗੋਲੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਧੂੰਆਂ ਦਾ ਸਾਹਮਣਾ ਕਰਨਾ ਪੈ ਰਿਹਾ, ਪਾਣੀ ਦੀਆਂ ਬੁਛਾਰਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਦੋਂ ਮੋਦੀ ਆਪਣਾ ਕਿਸਾਨਾਂ ਦੇ ਫੈਸਲੇ ਮੰਨ ਲੈਂਦਾ ਤੇ ਇਹ ਕੁਛ ਨਹੀਂ ਕਰਨਾ ਪੈਂਦਾ। ਤੇ ਇਹ ਜਿਹੜੇ ਜਾਖੜ ਹੋਣੀ ਹੈ ਤੇ ਇੱਕ ਢੋਂਗ ਰਚਾ ਰਹੇ ਆ ਕਿ ਇਹ ਸੈਸ਼ਨ ਦੇ ਵਿੱਚ ਵਿਘਨ ਪਵੇ।
ਹਾਂ, ਉਹ ਕਹਿੰਦੇ ਮੈਂ BJP ਛੱਡਣ ਲਈ ਤਿਆਰ ਹਾਂ, ਪਰ ਕਿਸਾਨ ਤੇ ਆਗੂ ਮੈਨੂੰ ਆਹ ਦੱਸ ਦੇਣ ਕਿ ਉਹ ਪੰਜਾਬ ਦੇ ਵਿੱਚ ਕਿਹੜੀਆਂ 23 ਫਸਲਾਂ ਲਾਣਗੇ ਜਿਸ ਦੇ ਉੱਪਰ ਉਹਨਾਂ ਨੂੰ MSP ਚਾਹੀਦੀ ਹੈ। ਕਹਿੰਦੇ ਅਸੀਂ MSP ਦੀ ਪ੍ਰੋਪਰ ਗਰੰਟੀ ਦੇ ਰਹੇ ਹਾਂ, ਲੇਕਿਨ ਸਰਕਾਰ ਵੀ ਕਲੀਅਰ ਕਰੇ ਕਿ ਉਹ ਕਿਹੜੀਆਂ ਫਸਲਾਂ ਤੇ MSP ਕਿਸਾਨਾਂ ਨੂੰ ਦੇਣਾ ਚਾਹੁੰਦੀ ਹੈ।
BJP, ਜੇ ਉਹਨਾਂ ਨੇ BJP ਛੱਡਣੀ ਸੀਗੀ ਤੇ BJP 'ਚ ਗਏ ਕਿਉਂ? ਨਾਲੇ ਉਹ ਉਹਨਾਂ ਨੂੰ ਪਤਾ, ਉਹ ਕਹਿੰਦੇ ਕਿ ਅਸੀਂ ਕਿਸਾਨ ਦੇ ਪੁੱਤ ਹਾਂ, ਅਸੀਂ ਖੇਤੀ ਕਰਦੇ। ਉਹਨਾਂ ਨੂੰ ਨਹੀਂ ਪਤਾ ਕਿ ਕਿਹੜੀਆਂ ਫਸਲਾਂ ਤੇ MSP ਮਿਲ ਸਕਦੀ ਹੈ। ਜਿਹੜੀਆਂ ਫਸਲਾਂ ਤੇ MSP ਮਿਲ ਸਕਦੀ, ਉਹਨਾਂ ਨੂੰ ਕਿਸਾਨਾਂ ਨੂੰ ਦੱਸਣ ਦੀ ਲੋੜ ਨਹੀਂ, ਇਹਨਾਂ ਨੂੰ ਖੁਦ ਨੂੰ ਪਤਾ, ਇਹਨਾਂ ਦੀ ਆਪ ਦੀ ਜ਼ਮੀਨ ਜਾਇਦਾਦ ਹੈ, ਆਪ ਖੇਤੀ ਕਰਦੇ ਨੇ।
ਜੀ, ਕਹਿੰਦੇ ਗੁੰਮਰਾਹ ਕੀਤਾ ਜਾ ਰਿਹਾ ਕਿਸਾਨਾਂ ਨੂੰ।
ਬਿਲਕੁਲ ਜੀ, ਕਿਸਾਨਾਂ ਨੂੰ ਗੁੰਮਰਾਹ, ਉਹਨਾਂ ਦੇ ਕਹਿਣ ਤੇ ਗੁੰਮਰਾਹੀ ਆ, ਪਰ ਗੁੰਮਰਾਹ ਨਹੀਂ, ਉਹ ਆਪਣੇ ਹੱਕਾਂ ਲਈ ਲੜ ਰਹੇ ਆ।
ਬਿਲਕੁਲ ਬਿਲਕੁਲ, ਦੇਖੋ ਹੱਕਾਂ ਲਈ ਲੜ ਰਹੇ ਵਿਧਾਇਕ ਜਿਹੜੇ ਨੇ ਪੈਦਲ ਜਾਂਦੇ ਨਜ਼ਰ ਆ ਰਹੇ ਨੇ।
Thank you.
ਤਸਵੀਰਾਂ ਵਿਖਾ ਰਹੇ ਹਾਂ ਜਿਸ ਢੰਗ ਦੇ ਨਾਲ ਬਜਟ ਇਜਲਾਸ ਜਾਰੀ ਔਰ BJP ਦੀ ਤਰਫੋਂ ਜਿਹੜਾ ਪ੍ਰੋਟੈਸਟ ਕੀਤਾ ਗਿਆ, ਉਸ ਤੋਂ ਬਾਅਦ ਇੱਕ ਵੱਡਾ ਜਾਮ ਜਿਹੜਾ ਵੇਖਣ ਨੂੰ ਮਿਲਿਆ ਸੜਕ ਤੋਂ। ਉਸ ਤੋਂ ਬਾਅਦ ਵਿਧਾਇਕ ਜਿਹੜੇ ਨੇ ਉਹ ਪੈਦਲ ਹੁਣ ਜਿਹੜਾ ਵਿਧਾਨ ਸਭਾ ਉਸ ਵੱਲ ਨੂੰ ਜਾਂਦੇ ਨਜ਼ਰ ਆ ਰਹੇ ਨੇ, ਜਿਸ ਦੀਆਂ ਸਿੱਧੀਆਂ ਤਸਵੀਰਾਂ ਵਿਖਾਉਂਦੇ ਹਾਂ। ਗੇਟ ਦੀ ਵੀ ਸਿੱਧੀ ਤਸਵੀਰ ਵਿਖਾਉਂਦੇ ਹਾਂ ਕਿ ਉੱਥੇ ਸੁਰੱਖਿਆ ਦੇ ਕਿਸ ਢੰਗ ਦੇ ਇੰਤਜ਼ਾਮਾਤ ਜਿਹੜੇ ਨੇ ਉਹ ਹੁਣ ਜਿਹੜੇ ਸੈਕਟਰੀਏਟ ਦੀ ਸੁਰੱਖਿਆ ਉਹ ਕਰਦੀ ਹੋਈ ਨਜ਼ਰ ਆ ਰਹੀ ਹੈ। ਬਿਲਕੁਲ ਤੁਹਾਨੂੰ ਲਗਾਤਾਰ ਤਸਵੀਰ ਵਿਖਾ ਰਹੇ ਹਾਂ, ਜਿਸ ਢੰਗ ਦੀ ਤੁਸੀਂ ਤਸਵੀਰ ਵੇਖ ਰਹੇ ਹੋ ਕਿ ਜਿਹੜੀ ਸੈਕਟਰੀਏਟ ਹੈ ਉਸ ਦੀ ਸੁਰੱਖਿਆ ਨੂੰ ਵਧਾ ਦਿੱਤਾ ਗਿਆ ਹੈ, ਕਿਉਂਕਿ ਅੱਜ ਜਿਸ ਢੰਗ ਦੇ ਨਾਲ ਸੁਨੀਲ ਜਾਖੜ ਹੋਰੀ ਆਪਣੇ ਵਰਕਰਾਂ ਦੇ ਨਾਲ ਇੱਥੇ ਪਹੁੰਚੇ ਸੀ ਔਰ ਸਿੱਧੇ ਵਿਧਾਨ ਸਭਾ ਦੇ ਅੰਦਰ ਜਾਣਾ ਚਾਹੁੰਦੇ ਸੀ, ਲੇਕਿਨ ਜਿਸ ਢੰਗ ਦੇ ਨਾਲ ਉਹਨਾਂ ਨੂੰ ਪਹਿਲਾਂ ਸੁਰੱਖਿਆ ਕਰਮੀਆਂ ਦੀ ਤਰਫੋਂ ਰੋਕਿਆ ਗਿਆ ਤੇ ਹੁਣ ਹਰ ਇੱਕ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ ਹੈ, ਪਾਸ ਚੈੱਕ ਕੀਤੇ ਜਾ ਰਹੇ ਨੇ ਕਿ ਕੋਈ ਜਿਹੜਾ ਕਹਿ ਸਕਦੇ ਹਾਂ ਜਿਸ ਦਾ ਵਿਧਾਨ ਸਭਾ ਦੇ ਵਿੱਚ ਪਾਸ ਨਹੀਂ ਬਣਿਆ ਹੋਇਆ, ਕੋਈ ਇਸ ਤਰ੍ਹਾਂ ਦਾ ਬੰਦਾ ਜਿਹੜਾ ਉਹ ਵਿਧਾਨ ਸਭਾ ਦੇ ਵਿੱਚ ਐਂਟਰੀ ਕਰਦਾ ਹੋਇਆ ਨਜ਼ਰ ਨਾ ਆਏ। ਸੈਕਟਰੀਏਟ ਦੇ ਵੀ ਪਾਸ ਚੈੱਕ ਹੋ ਰਹੇ ਨੇ, ਸੁਰੱਖਿਆ ਜਿਹੜੀ ਹੈ ਉਹ ਇੱਥੋਂ ਦੀ ਵਧਾ ਦਿੱਤੀ ਗਈ ਹੈ। ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ ਕਿਉਂਕਿ ਇਸ ਵਕਤ ਸੜਕ ਦੇ ਉੱਪਰ ਵੱਡਾ ਜਾਮ ਜਿਹੜਾ ਉਹ ਵੇਖਣ ਨੂੰ ਮਿਲਿਆ। ਕਈ MLA ਜਿਹੜੇ ਨੇ ਉਹ ਇੱਥੋਂ ਪੈਦਲ ਜਾਂਦੇ ਹੋਏ ਨਜ਼ਰ ਆਏ ਕਿਉਂਕਿ ਵੱਡਾ ਜਾਮ ਸੀ।
ਪੰਜਾਬ ਦੇ ਮੁੱਖ ਸਕੱਤਰ ਦੀ ਗੱਲ ਕਰੀਏ, ਉਹ ਵੀ ਦੇਖੋ ਜਿਸ ਢੰਗ ਦੇ ਨਾਲ ਹੁਣ ਵਿਧਾਨ ਸਭਾ ਪਹੁੰਚਦੇ ਨਜ਼ਰ ਆਏ ਨੇ, ਸੈਕਟਰੀਏਟ ਉਹ ਪਹੁੰਚਦੇ ਹੋਏ ਨਜ਼ਰ ਆਏ ਨੇ, ਕਿਉਂਕਿ ਜਾਮ ਦੀ ਵਜ੍ਹਾ ਦੇ ਨਾਲ ਸਾਰੇ ਅਧਿਕਾਰੀਆਂ ਦੀ ਗੱਲ ਕਰੀਏ, ਐਮਐਲਏਆਂ ਦੀ ਗੱਲ ਕਰੀਏ, ਉਹ ਇੱਥੇ ਫਸਦੇ ਹੋਏ ਨਜ਼ਰ ਆਏ ਸੀ। ਕੁਛ ਨੇ ਤਾਂ ਆਪਣੀ ਗੱਡੀਆਂ ਪਿੱਛੇ ਛੱਡਤੀਆਂ ਔਰ ਉਸ ਤੋਂ ਬਾਅਦ ਉਹ ਇੱਥੋਂ ਪੈਦਲ ਹੀ ਜਾਂਦੇ ਹੋਏ ਨਜ਼ਰ ਆਏ ਔਰ ਹੁਣ ਕੁਛ ਜਿਹੜੇ ਨੇ ਜਾਮ ਕਲੀਅਰ ਹੋਣ ਤੋਂ ਬਾਅਦ ਜਾਂਦੇ ਨਜ਼ਰ ਆ ਰਹੇ ਨੇ। ਐਮਐਲਏਆਂ ਦੀ ਗੱਡੀਆਂ ਜਿਹੜੀਆਂ ਨੇ, ਤੁਸੀਂ ਵੇਖ ਸਕਦੇ ਹੋ, ਐਕਸ ਐਮਐਲਏ ਦੀ ਗੱਡੀਆਂ ਜਿਹੜੀਆਂ ਨੇ ਉਹ ਇੱਥੋਂ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਪੰਜਾਬ ਅਤੇ ਹਰਿਆਣਾ ਦੇ ਅਧਿਕਾਰੀ ਜਿਹੜੇ ਨੇ ਉਹ ਇਸ ਵਿਧਾਨ ਸਭਾ ਦੇ ਵਿੱਚ ਬਹਿੰਦੇ ਨੇ ਤੇ ਦੋਨੋਂ ਹੀ ਸੂਬਿਆਂ ਦੇ ਜਿਹੜੇ ਅਧਿਕਾਰੀ ਸੀ, ਜਿਹੜੇ ਲੀਡਰ ਸੀ, ਉਹ ਇਸ ਜਾਮ ਦੇ ਵਿੱਚ ਫਸਦੇ ਨਜ਼ਰ ਆਏ, ਜਿਸ ਤੋਂ ਬਾਅਦ ਹੁਣ ਇਸ ਜਾਮ ਨੂੰ ਇੱਕ ਇੱਕ ਕਰਕੇ ਕਲੀਅਰ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ, ਹਾਈ ਕੋਰਟ ਚੌਂਕ ਦੀਆਂ ਤਸਵੀਰਾਂ ਨੇ, ਜਿਸ ਢੰਗ ਦੇ ਨਾਲ ਐਮਐਲਏ ਜਿਹੜੇ ਨੇ ਉਹ ਪੈਦਲ ਜਾਂਦੇ ਹੋਏ ਨਜ਼ਰ ਆਏ, ਉਹਨਾਂ ਦੀ ਤਸਵੀਰ ਵਿਖਾਈ। ਔਰ ਉਸ ਤੋਂ ਬਾਅਦ ਹੁਣ ਜਦੋਂ ਜਾਮ ਕਲੀਅਰ ਕੀਤਾ ਜਾ ਰਿਹਾ ਤੇ ਆ ਜਿਹੜੀਆਂ ਗੱਡੀਆਂ ਫਸੀਆਂ ਹੋਈਆਂ ਸੀ ਇਸ ਜਾਮ ਦੇ ਵਿੱਚ, ਉਹਨਾਂ ਨੂੰ ਵਿਧਾਨ ਸਭਾ ਦੀ ਤਰਫ, ਸੈਕਟਰੀਏਟ ਦੀ ਤਰਫ ਜਾਣ ਦਿੱਤਾ ਜਾ ਰਿਹਾ। ਤੁਹਾਨੂੰ ਲਗਾਤਾਰ ਤਸਵੀਰਾਂ ਜ਼ਰੂਰ ਵਿਖਾ ਰਿਹਾ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿੰਨਾ ਵੱਡਾ ਜਾਮ ਸੀ, ਕਿਉਂਕਿ ਸਿੱਧੇ ਤੌਰ ਤੇ ਇੱਕ ਵੱਡਾ ਪ੍ਰੋਟੈਸਟ ਹੋਇਆ ਔਰ ਜਿਸ ਢੰਗ ਦੇ ਨਾਲ ਸੁਨੀਲ ਜਾਖੜ ਕਹਿੰਦੇ ਨਜ਼ਰ ਆਏ ਕਿ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ, ਉਹ ਸਪੀਕਰ ਨੂੰ ਮਿਲਣਾ ਚਾਹੁੰਦੇ ਸੀ, ਲੇਕਿਨ ਉਹਨਾਂ ਨੂੰ ਸਿਕਿਉਰਿਟੀ ਨੇ ਗੇਟ ਤੇ ਹੀ ਰੋਕਤਾ, ਜਿਸ ਤੋਂ ਬਾਅਦ ਉਹਨਾਂ ਨੂੰ ਮਜਬੂਰਨ ਧਰਨਾ ਪ੍ਰਦਰਸ਼ਨ ਕਰਨਾ ਪਿਆ। ਲੇਕਿਨ ਇਸ ਧਰਨਾ ਪ੍ਰਦਰਸ਼ਨ ਕਰਕੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਸੈਕਟਰੀਏਟ ਤੋਂ ਲੈ ਕੇ ਜਿਹੜਾ ਹਾਈ ਕੋਰਟ ਵਾਲਾ ਚੌਂਕ ਹੈ ਉੱਥੋਂ ਤੱਕ ਇੱਕ ਵੱਡਾ ਜਾਮ ਜਿਹੜਾ ਉਹ ਵੇਖਣ ਨੂੰ ਮਿਲਿਆ, ਕਿਉਂਕਿ ਹਾਈ ਕੋਰਟ ਦੀ ਗੱਡੀਆਂ ਵੀ ਇਸੇ ਰਾਹੀ ਤੋਂ ਹਾਈ ਕੋਰਟ ਜਾਂਦੀਆਂ ਨੇ। ਦੂਜੇ ਪਾਸੇ ਸੈਕਟਰੀਏਟ ਦੀ ਗੱਲ ਕਰੀਏ, ਪੰਜਾਬ ਹਰਿਆਣਾ ਜਿਹੜਾ ਸੈਕਟਰੀਏਟ, ਉਸ ਦੀ ਗੱਡੀਆਂ ਵੀ ਇੱਥੋਂ ਹੀ ਜਾਂਦੀਆਂ ਨਜ਼ਰ ਆਉਂਦੀਆਂ ਨੇ। ਔਰ ਜਿਸ ਢੰਗ ਦੀ ਤੁਹਾਨੂੰ ਤਸਵੀਰ ਵਿਖਾ ਰਿਹਾ, ਤੁਸੀਂ ਤਸਵੀਰਾਂ ਲਗਾਤਾਰ ਵੇਖ ਰਹੇ ਹੋ ਕਿ ਕਿਸ ਢੰਗ ਦਾ ਇੱਕ ਵੱਡਾ ਜਾਮ ਹੈ, ਸੁਰੱਖਿਆ ਜਿਹੜੀ ਹੈ ਵਧਾ ਦਿੱਤੀ ਗਈ ਹੈ। ਹਾਲਾਂਕਿ ਹੁਣ ਸੁਨੀਲ ਜਾਖੜ ਹੋਰੀ ਜਿਹੜੇ ਨੇ ਉਹ ਵਿਧਾਨ ਸਭਾ ਜ਼ਰੂਰ ਪਹੁੰਚ ਗਏ ਨੇ, ਲੇਕਿਨ ਕਿਸਾਨਾਂ ਦਾ ਮਸਲਾ ਜਿਹੜਾ ਉਹ ਅੱਜ ਦੇ ਇਸ ਬਜਟ ਇਜਲਾਸ ਦੇ ਵਿੱਚ ਦੁਬਾਰਾ ਤੋਂ ਭਖਦਾ ਨਜ਼ਰ ਆਇਆ। ਵੇਖਣ ਵਾਲੀ ਗੱਲ ਰਹੇਗੀ, ਇਜਲਾਸ ਸ਼ੁਰੂ ਹੋ ਚੁੱਕਿਆ ਹੈ, ਹੁਣ ਜਦੋਂ ਕਾਰਵਾਈ ਅੱਗੇ ਵੱਧਦੀ ਹੈ ਤਾਂ ਕੀ ਕੁਝ ਸਰਗਰਮੀਆਂ ਜਿਹੜੀਆਂ ਨੇ ਉਹ ਅੱਜ ਦੇ ਇਸ ਇਜਲਾਸ ਦੇ ਵਿੱਚ ਵੇਖਣ ਨੂੰ ਮਿਲਣਗੀਆਂ। ਕੈਮਰਾ ਪਰਸਨ ਆਨੰਦ ਦੇ ਨਾਲ Vineet Kapoor, Dainik Savera TV, Chandigarh.
All World Open Challenge 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।